ਸਾਨੂੰ ਇੱਥੋਂ ਕਿਹਾ ਗਿਆ ਕਿ ਤੁਹਾਡਾ ਰਸਤੇ 'ਚ ਵੀਜ਼ਾ ਲਵਾਵਾਂਗੇ ਇੱਕ ਨੰਬਰ 'ਚ ਹੀ। ਸਾਨੂੰ ਇਹੋ ਕਹਿ ਕੇ ਸਾਨੂੰ ਇੱਥੋਂ ਤੋਰਿਆ ਗਿਆ ਹੈ, ਪਰ ਉਹ ਝੂਠਾ ਨਿਕਲਿਆ।
ਤੁਹਾਨੂੰ ਕਿਹੜੇ ਰਾਵਾਂ ਚੋਂ ਲੈ ਕੇ ਗਏ ਸੀਗੇ? ਡੋਂਕੀ ਲਗਾ ਕੇ ਗਏ ਸੀ? ਕਿੰਨੇ ਤਰ੍ਹਾਂ ਦੀ ਡੋਂਕੀ ਹੁੰਦੀ?
ਡੋਂਕੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਇੱਕ ਉੱਪਰ ਵਾਲੀ ਗੇਮ ਬੋਲਦੇ ਜਿਵੇਂ ਯੂਰਪ ਦੇ ਵੀਜ਼ੇ ਰਾਹੀਂ, ਇੱਕ ਪਨਾਮਾ ਦੀ ਡੋਂਕੀ ਜਿਹਨੂੰ ਥੱਲੜੀ ਡੋਂਕੀ ਕਿਹਾ ਜਾਂਦਾ।
ਕਿਹਾ ਜਾਂਦਾ ਕਿ ਹਾਲਾਤ ਉੱਥੇ ਦੇ ਬਹੁਤ ਮਾੜੇ ਹੁੰਦੇ ਨੇ, ਖਾਣ ਨੂੰ ਰੋਟੀ ਨਹੀਂ ਹੁੰਦੀ, ਪੀਣ ਨੂੰ ਪਾਣੀ ਨਹੀਂ ਮਿਲਦਾ।
ਬਿਲਕੁਲ ਜੀ ਬਿਲਕੁਲ। ਜੰਗਲ 'ਚ ਕਈ ਜਗ੍ਹਾ 'ਤੇ ਪਾਣੀ ਵੀ ਨਹੀਂ ਮਿਲਦਾ, ਕਈ ਜਗ੍ਹਾ 'ਤੇ ਤਾਂ ਪਾਣੀ ਹੁੰਦਾ, ਕਈ ਜਗ੍ਹਾ 'ਤੇ ਨਹੀਂ ਹੁੰਦਾ। ਖਾਣਾ ਸਾਨੂੰ ਦਾ ਹੀ ਪੈਕ ਕਰਕੇ ਲੈ ਕੇ ਜਾਣਾ ਪੈਂਦਾ। ਤੀਸਰੇ ਦਿਨ ਤਾਂ ਵੈਸੇ ਖਾ ਨਹੀਂ ਹੁੰਦਾ ਉਹ ਖਾਣਾ। ਹੱਥ ਘੜੀਆਂ ਤੇ ਸਾਨੂੰ ਕਹਿੰਦੇ ਕਿ ਤੁਹਾਨੂੰ ਲਾ ਕੇ, ਮਤਲਬ ਕਿ ਪਹਿਲਾਂ ਅਸੀਂ ਤੁਹਾਨੂੰ ਛੱਡ ਰਹੇ ਹਾਂ, ਸਾਨੂੰ ਕੈਂਪ 'ਚ ਜੋ ਲੈ ਕੇ ਜਾਂਦੇ ਆ, ਅਤੇ ਅੱਗੇ ਕਹਿੰਦੇ ਕਿ ਤੁਹਾਨੂੰ ਅਸੀਂ ਦੂਸਰੀ ਜਗ੍ਹਾ ਸ਼ਿਫਟ ਕਰ ਰਹੇ ਹਾਂ। ਪਰ ਸਾਨੂੰ ਉਦੋਂ ਪਤਾ ਲੱਗਦਾ ਕਿ ਜਦੋਂ ਉਹ ਦੱਸਦੇ ਨਹੀਂ ਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਆ, deport ਕਰ ਰਹੇ ਆ। ਉਹ ਸਾਨੂੰ ਪਤਾ ਹੀ ਤਾਂ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਏਅਰਪੋਰਟ 'ਤੇ ਆਏ।
ਬੀਤੇ ਦਿਨੀ ਟਰੰਪ ਸਰਕਾਰ ਵੱਲੋਂ 104 ਭਾਰਤੀ ਜਿਹੜੇ ਨੇ ਉਹ ਵਾਪਸੀ ਜੋ ਭਾਰਤ ਨੂੰ deport ਕਰਕੇ ਉਹ ਭਾਰਤ ਨੂੰ ਭੇਜੇ ਗਏ ਨੇ। ਤਾਂ ਸਾਡੇ ਨਾਲ ਉਹਨਾਂ ਦੇ ਵਿੱਚੋਂ ਇੱਕ ਜੋ ਦਲੇਰ ਸਿੰਘ ਜੀ ਵੀ ਮੌਜੂਦ ਹੈਗੇ ਨੇ। ਤਾਂ ਦਲੇਰ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਇੰਡੀਆ ਵਿਖੇ ਪਹੁੰਚੇ ਹੋ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉੱਥੋਂ ਦੇ ਹਾਲਾਤ ਸੀਗੇ, ਇੱਕ ਵਾਰੀ ਜ਼ਰੂਰ ਉਹ ਹਾਲਾਤ ਸਾਂਝੇ ਕਰੋ।
ਹਾਲਾਤ ਡੌਂਕੀ ਦੇ ਬਹੁਤ ਮਾੜੇ ਆ ਜੀ। ਇੱਕ ਨੰਬਰ 'ਚ ਹੀ ਜਾਓ। ਹਾਂਜੀ।
ਤਾਂ ਕੀ ਹੋਇਆ ਸੀਗਾ ਇੱਕ ਵਾਰੀ ਜ਼ਰੂਰ, ਕਿਉਂਕਿ ਜਦੋਂ ਤੁਸੀਂ ਇੱਥੋਂ ਫਾਈਲ ਅਪਲਾਈ ਕੀਤੀ ਸੀਗੀ, ਕਿਸ ਤਰ੍ਹਾਂ ਨਾਲ ਤੁਸੀਂ ਉੱਥੇ ਪਹੁੰਚੇ ਸੀਗੇ?
ਸਾਨੂੰ ਇੱਥੋਂ ਕਿਹਾ ਗਿਆ ਕਿ ਤੁਹਾਡਾ ਰਸਤੇ 'ਚ ਵੀਜ਼ਾ ਲਵਾਵਾਂਗੇ ਇੱਕ ਨੰਬਰ 'ਚ ਹੀ। ਸਾਨੂੰ ਇਹੋ ਕਹਿ ਕੇ ਸਾਨੂੰ ਇੱਥੋਂ ਤੋਰਿਆ ਗਿਆ ਹੈ, ਪਰ ਉਹ ਝੂਠਾ ਨਿਕਲਿਆ।
ਪਰ ਜਦੋਂ ਤੁਸੀਂ ਇੱਥੋਂ ਗਏ ਸੀਗੇ ਤਾਂ ਤੁਹਾਨੂੰ ਕਿਹੜੇ ਰਾਵਾਂ ਚੋਂ ਲੈ ਕੇ ਗਏ ਸੀਗੇ? ਡੋਂਕੀ ਲਗਾ ਕੇ ਗਏ ਸੀ? ਕਿੰਨੇ ਤਰ੍ਹਾਂ ਦੀ ਡੋਂਕੀ ਹੁੰਦੀ?
ਡੋਂਕੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਇੱਕ ਉੱਪਰ ਵਾਲੀ ਗੇਮ ਬੋਲਦੇ ਜਿਵੇਂ ਯੂਰਪ ਦੇ ਵੀਜ਼ੇ ਰਾਹੀਂ, ਇੱਕ ਪਨਾਮਾ ਦੀ ਡੋਂਕੀ ਜਿਹਨੂੰ ਥੱਲੜੀ ਡੋਂਕੀ ਕਿਹਾ ਜਾਂਦਾ।
ਤਾਂ ਤੁਸੀਂ ਕਿਹੜੇ ਵਾਲੀ ਡੋਂਕੀ ਲਗਾ ਕੇ ਗਏ ਸੀਗੇ?
ਮੈਨੂੰ ਥੱਲੜੀ ਡੋਂਕੀ ਲਵਾਈ ਸੀ। ਹਾਂਜੀ, ਇਹਨੂੰ ਥੱਲੜੀ ਡੋਂਕੀ ਕਹਿੰਦੇ।
ਤਾਂ ਉਸ ਡੋਂਕੀ ਦੌਰਾਨ ਤੁਸੀਂ ਜਦੋਂ ਗਏ ਸੀਗੇ ਤਾਂ ਕਿਹੋ ਜਿਹੇ ਹਾਲਾਤ ਸੀਗੇ ਉੱਥੇ, ਕਿਹੜੇ ਰਸਤਿਆਂ ਦੇ ਵਿੱਚੋਂ, ਕਿਹੜੇ ਜੰਗਲਾਂ ਦੇ ਵਿੱਚੋਂ ਤੁਸੀਂ ਗਏ ਸੀਗੇ? ਕਿਉਂਕਿ ਕਿਹਾ ਜਾਂਦਾ ਕਿ ਹਾਲਾਤ ਉੱਥੇ ਦੇ ਬਹੁਤ ਮਾੜੇ ਹੁੰਦੇ ਨੇ, ਖਾਣ ਨੂੰ ਰੋਟੀ ਨਹੀਂ ਹੁੰਦੀ, ਪੀਣ ਨੂੰ ਪਾਣੀ ਨਹੀਂ ਮਿਲਦਾ।
ਬਿਲਕੁਲ ਜੀ ਬਿਲਕੁਲ। ਜੰਗਲ 'ਚ ਕਈ ਜਗ੍ਹਾ 'ਤੇ ਪਾਣੀ ਵੀ ਨਹੀਂ ਮਿਲਦਾ, ਕਈ ਜਗ੍ਹਾ 'ਤੇ ਤਾਂ ਪਾਣੀ ਹੁੰਦਾ, ਕਈ ਜਗ੍ਹਾ 'ਤੇ ਨਹੀਂ ਹੁੰਦਾ। ਖਾਣਾ ਸਾਨੂੰ ਦਾ ਹੀ ਪੈਕ ਕਰਕੇ ਲੈ ਕੇ ਜਾਣਾ ਪੈਂਦਾ। ਤੀਸਰੇ ਦਿਨ ਤਾਂ ਵੈਸੇ ਖਾ ਨਹੀਂ ਹੁੰਦਾ ਉਹ ਖਾਣਾ। ਕੁਰਕੁਰੇ ਹੁੰਦੇ ਆ, ਕੋਈ ਫਰੂਟੀ ਇੱਦਾਂ ਦਾ, ਐਪਲ ਹੋ ਗਏ।
ਦਲੇਰ ਜੀ, ਜਦੋਂ ਤੁਸੀਂ ਕਿਹਾ ਸੀਗਾ, ਜਾਣ ਦੀ ਮੰਗ ਕੀਤੀ ਸੀਗੀ ਏਜੰਟਾਂ ਲੱਗੇ, ਤਾਂ ਕਿੰਨੇ ਪੈਸੇ ਜਿਹੜੇ ਉਹਨਾਂ ਨੇ ਤੁਹਾਡੇ ਤੋਂ ਮੰਗ ਕੀਤੇ, ਕਿੰਨੇ ਪੈਸੇ ਤੁਸੀਂ ਖਰਚੇ ਸੀਗੇ?
ਉਹਨਾਂ ਨੇ ਬਹੁਤ ਸਾਡੇ ਕੋਲ ਪੈਸੇ ਲੈ ਲਏ ਜੀ।
ਲੱਖਾਂ ਰੁਪਏ ਚੱਲ।
ਲੱਖਾਂ ਰੁਪਏ ਲੈ ਲਏ ਜੀ।
ਤਾਂ ਅਰੇਂਜ ਕਿੱਦਾਂ ਕੀਤੇ ਸੀਗੇ? ਪੈਲੀ ਵੱਟਾ ਜੋ ਗਹਿਣੇ ਧਰ ਕੇ ਜਾਂ ਫਿਰ ਕਿੱਦਾਂ?
ਕੁਛ ਪੈਲੀ ਗਹਿਣੇ ਧਰੀ ਏ, ਕੁਛ ਦੋਸਤਾਂ ਤੋਂ ਫੜੇ ਸੀ ਮੈਂ, ਕੁਝ ਰਿਸ਼ਤੇਦਾਰਾਂ ਨੇ ਮੇਰੀ ਮਦਦ ਕੀਤੀ।
ਤਾਂ ਕਿੰਨੇ ਸਮੇਂ ਪਹਿਲਾਂ ਤੁਸੀਂ ਉੱਥੇ ਪਹੁੰਚੇ ਸੀਗੇ ਅਮਰੀਕਾ?
ਮੈਂ 4 ਤੋਂ 5 ਮਹੀਨੇ ਲੱਗੇ।
4-5 ਮਹੀਨੇ ਪਹਿਲਾਂ ਪਹੁੰਚੇ ਸੀਗੇ ਤੇ
4 ਤੋਂ 5 ਮਹੀਨੇ ਮੈਨੂੰ ਲੱਗੇ ਪਹੁੰਚਣ ਤੇ, ਕਿਉਂਕਿ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਕੰਮ ਕਰਾਵਾਂਗੇ, ਬ੍ਰਾਜ਼ੀਲ ਬਿਠਾ ਕੇ ਤੁਹਾਡਾ ਵੀਜ਼ਾ ਲਵਾਵਾਂਗੇ ਪ੍ਰੋਪਰ ਤੇ, ਪਰ ਉਹ ਇੱਥੋਂ ਝੂਠ ਮਾਰ ਕੇ ਉਹਨਾਂ ਦਾ ਖੜਨ ਦਾ ਮਕਸਦ ਸੀ। ਵੈਸੇ ਉੱਥੇ ਬਿਠਾ ਛੱਡਿਆ ਮੈਨੂੰ ਉਹਨਾਂ, ਕਿ ਉਹ ਫਿਰ ਮੈਨੂੰ ਥੱਕ ਹਾਰ ਕੇ ਥੱਲੇ ਡੌਂਕੀ ਜਾਣਾ ਪਿਆ।
ਤੁਹਾਨੂੰ ਇੱਥੋਂ ਬ੍ਰਾਜ਼ੀਲ ਦਾ ਕਹਿ ਕੇ ਲੈ ਕੇ ਗਏ ਸੀਗੇ ਪਹਿਲਾਂ?
ਹਾਂ, ਇੱਥੋਂ ਕਹਿੰਦੇ ਸੀ ਬ੍ਰਾਜ਼ੀਲ ਖੜਾਂਗੇ, ਬ੍ਰਾਜ਼ੀਲ ਤੋਂ ਅੱਗੇ ਲਵਾਵਾਂਗੇ।
ਜੀ।
ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਉੱਥੇ ਜਦੋਂ ਲੈ ਕੇ ਜਾਂਦੇ ਨੇ, ਜਦੋਂ ਜੰਗਲ 'ਚ ਤੁਸੀਂ ਜਾਂਦੇ ਹੋ ਤਾਂ ਉੱਥੇ ਦੇ ਹਾਲਾਤ ਕਿੱਦਾਂ ਦੇ ਸੀਗੇ? ਕਿਹਾ ਜਾਂਦਾ ਕਿ ਜਦੋਂ ਪਾਣੀ ਵੀ ਨਹੀਂ ਹੁੰਦਾ ਤਾਂ ਉੱਥੇ ਕਈ ਡੈੱਡ ਬੋਡੀਜ਼ ਵੀ ਵੇਖਣ ਨੂੰ ਮਿਲੀਆਂ ਸੀਗੀਆਂ ਜੰਗਲ ਦੇ ਵਿੱਚ।
ਹਾਂਜੀ, ਇੱਕ ਜਗ੍ਹਾ ਮਿਲੀ ਸੀ, ਪਿੰਜਰ ਜਿਹਾ ਮਿਲਿਆ ਸੀ।
ਪਿੰਜਰ ਮਿਲਿਆ ਸੀ।
ਹਾਂਜੀ।
ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਹੈ, ਜਦੋਂ ਫਿਲਮਾਂ ਦੇ ਵਿੱਚ ਵੀ ਅਕਸਰ ਵੇਖੀਦਾ, ਹਾਲਾਤ ਉੱਥੇ ਦੇ ਕਾਫੀ ਮਾੜੇ ਹੁੰਦੇ ਨੇ, ਕਿਉਂਕਿ ਉਸ ਦੇ ਵਿੱਚ ਸਾਫ਼ ਵੇਖਣ ਨੂੰ ਮਿਲਦਾ ਕਿ ਡੈੱਡ ਬੋਡੀਜ਼ ਆਮ ਉੱਥੇ ਹੁੰਦੀਆਂ ਨੇ, ਕਈ ਸਮਾਨ ਉੱਥੋਂ ਦਾ ਰੁਲਦਾ ਮਿਲਦਾ।
ਹਾਂਜੀ, ਸਾਡੇ ਤੋਂ ਇੱਕ ਮਗਰਲਾ ਗਰੁੱਪ ਸੀ, ਉਹ ਕਹਿੰਦਾ ਕਿ ਸਾਡਾ ਇੱਕ ਨਾਲ ਦਾ ਮਰ ਗਿਆ ਸੀ ਤੇ ਕਹਿੰਦਾ ਕਿ ਉਹਨੂੰ ਅਟੈਕ ਹੋ ਗਿਆ ਸੀ, ਪਰ ਸਾਨੂੰ ਉੱਥੇ ਛੱਡ ਕੇ ਆਉਣਾ ਪਿਆ ਉਹਦਾ।
ਤੁਹਾਡੇ ਗਰੁੱਪ 'ਚ ਕਿੰਨੇ ਲੋਕ ਸੀਗੇ ਉਸ ਵੇਲੇ?
8 ਤੋਂ 10 ਜਣੇ।
8 ਤੋਂ 10 ਜਣੇ ਸੀਗੇ। ਤਾਂ ਕਿੰਨੀਆਂ ਲੇਡੀਜ਼ ਸੀਗੀਆਂ ਤਾਂ ਜੈਂਟਸ ਕਿੰਨੇ ਸੀਗੇ?
ਲੇਡੀਜ਼ 2-3 ਸੀ ਮੈਂ, ਜੈਂਟਸ ਹੈਗੇ ਸੀ 7।
ਤਾਂ ਜਦੋਂ ਤੁਸੀਂ ਉੱਥੇ ਪਹੁੰਚਦੇ ਹੋ ਤਾਂ ਨਾਲ ਹੀ ਪੁਲਿਸ ਵੱਲੋਂ, ਉੱਥੋਂ ਦੀ ਆਰਮੀ ਵੱਲੋਂ ਤੁਹਾਨੂੰ ਫੜ ਲਿੱਤਾ ਜਾਂਦਾ?
ਹਾਂਜੀ, ਪੁਲਿਸ ਵੱਲੋਂ ਫੜਿਆ ਜਾਂਦਾ ਨੂੰ। ਅਸੀਂ ਬਾਰਡਰ ਪੈਟਰੋਲੀਅਮ, ਉਹ ਸਾਨੂੰ ਅਰੈਸਟ ਕਰਦੀ ਆ ਤੇ ਉਹ ਆਪਣੀ ਚੌਂਕੀ 'ਚ ਲੈ ਜਾਂਦੀ ਆ।
ਵਤੀਰਾ ਕਿੱਦਾਂ ਦਾ ਕੀਤਾ ਜਾਂਦਾ ਉੱਥੋਂ ਦੀ ਜਿਹੜੀ ਆਰਮੀ ਵੱਲੋਂ ਤੁਹਾਡੇ ਨਾਲ?
ਵਤੀਰਾ ਬਹੁਤ ਸਹੀ ਕੀਤਾ ਜਾਂਦਾ, ਕੁਛ ਗਲਤ ਨਹੀਂ ਕੀਤਾ ਜਾਂਦਾ। ਉਹ ਆਪਣੇ ਕਾਨੂੰਨ ਦੇ ਹਿਸਾਬ ਨਾਲ ਸਹੀ ਕਰਦੇ ਆ।
ਤਾਂ ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਾ ਤੁਹਾਨੂੰ ਫੜ ਲਿੱਤਾ ਗਿਆ, ਤਾਂ ਫਿਰ ਹੱਥਕੜੀਆਂ ਲਗਾ ਕੇ ਤੁਹਾਨੂੰ ਉੱਥੇ ਰੱਖਿਆ ਜਾਂਦਾ ਇੰਨੀ ਦੇਰ। ਜਦੋਂ ਕੱਲ ਇੱਥੇ ਤੁਸੀਂ ਪਹੁੰਚੇ ਵੀ ਹੋ ਤਾਂ ਕੀ ਕਿਹਾ ਜਾਂਦਾ ਤੁਹਾਨੂੰ ਉੱਥੋਂ ਮੌਕੇ ਦੇ ਉੱਤੇ?
ਸਾਨੂੰ ਇਹੀ ਕਿਹਾ ਜਾਂਦਾ ਹੈ ਕਿ ਪਨਾਮਾ ਇਹ ਨਹੀਂ, ਹੱਥ ਖੜੀਆਂ ਦਾ, ਹੱਥ ਖੜੀਆਂ ਦੇ ਸਾਨੂੰ ਕਹਿੰਦੇ ਕਿ ਤੁਹਾਨੂੰ ਲਾ ਕੇ, ਮਤਲਬ ਕਿ ਪਹਿਲਾਂ ਅਸੀਂ ਤੁਹਾਨੂੰ ਛੱਡ ਰਹੇ ਹਾਂ, ਸਾਨੂੰ ਕੈਂਪ 'ਚ ਜੋ ਲੈ ਕੇ ਜਾਂਦੇ ਆ ਤੇ ਅੱਗੇ ਕਹਿੰਦੇ ਕਿ ਤੁਹਾਨੂੰ ਅਸੀਂ ਦੂਸਰੀ ਜਗ੍ਹਾ ਸ਼ਿਫਟ ਕਰ ਰਹੇ ਹਾਂ। ਪਰ ਸਾਨੂੰ ਉਦੋਂ ਪਤਾ ਲੱਗਦਾ ਕਿ ਜਦੋਂ ਉਹ ਦੱਸਦੇ ਨਹੀਂ ਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਆ, deport ਕਰ ਰਹੇ ਆ। ਉਹ ਸਾਨੂੰ ਪਤਾ ਹੀ ਤਾਂ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਏਅਰਪੋਰਟ ਤੇ ਆਏ।
ਪਹਿਲਾਂ ਕੋਈ ਪਤਾ ਨਹੀਂ ਲੱਗਦਾ?
ਨਹੀਂ ਜੀ।
ਤੇ ਜਦੋਂ ਪਨਾਮਾ ਦੇ ਜੰਗਲਾਂ 'ਚ ਤੁਸੀਂ ਜਾਂਦੇ ਹੋ ਤਾਂ ਉਸ ਵੇਲੇ ਕਿਸੇ ਦੇ ਨਾਲ ਕੋਈ ਗੱਲਬਾਤ ਜਾਂ ਘਰਦਿਆਂ ਦੇ ਨਾਲ ਗੱਲਬਾਤ ਹੁੰਦੀ ਹੋਵੇ ਪਿੱਛੋਂ?
ਨਹੀਂ ਜੀ, ਉੱਥੇ ਕੋਈ ਨੈਟਵਰਕ ਨਹੀਂ ਹੁੰਦਾ।
ਜੀ।
ਪਨਾਮਾ ਪਾਰ ਕਰਕੇ ਹੀ ਗੱਲਬਾਤ ਹੁੰਦੀ।
ਤਾਂ ਜਦੋਂ ਤੁਸੀਂ ਪਨਾਮਾ ਪਾਰ ਕੀਤਾ ਤਾਂ ਉਸ ਤੋਂ ਬਾਅਦ ਤੁਹਾਨੂੰ ਪੁਲਿਸ ਨੇ ਫੜ ਲਿਆ ਸੀ ਉੱਥੇ?
ਨਹੀਂ, ਪਨਾਮਾ ਨਹੀਂ, ਸਾਨੂੰ USA ਵਾਲੀ ਪੁਲਿਸ ਨੇ ਉੱਥੇ ਫੜਿਆ।
ਇਹ ਮੈਕਸੀਕੋ ਤੋਂ ਬਾਹਰ, ਮੈਕਸੀਕੋ ਸੇ ਤੇਜਵਾਨਾ ਬਾਰਡਰ।
ਮੈਕਸੀਕੋ ਤੇਜਵਾਨਾ ਤੋਂ ਬਾਅਦ ਤੁਹਾਨੂੰ ਪੁਲਿਸ ਨੇ ਫੜ ਲਿਆ ਜੀ।
ਹਾਂ ਹਾਂਜੀ, ਪਨਾਮਾ 'ਚ ਨਹੀਂ ਫੜਦੇ, ਪਨਾਮਾ 'ਚ ਹੀ ਫੜਦੇ ਆ। ਉਹ ਤਿੰਨ ਕੈਂਪ ਹੁੰਦੇ ਆ, ਉਹ ਲਾ ਕੇ ਜਾਣੇ ਪੈਂਦੇ ਆ। ਉਹ ਡੌਂਕਰ ਸਾਈਡ ਤੋਂ ਕੱਢ ਦਿੰਦੇ ਆ।
ਪਰ ਡੋਂਕਰਾਂ ਵੱਲੋਂ ਵੀ ਤੁਹਾਡੇ ਕੋਲ ਪੈਸੇ ਦੀ ਮੰਗ ਕੀਤੀ ਗਈ ਸੀਗੀ ਵੱਧ ਤੋਂ ਵੱਧ?
ਹਾਂਜੀ, ਡੌਂਕਰ ਵੀ ਪਰੇਸ਼ਾਨ ਕਰਦੇ, ਜਦੋਂ ਨਹੀਂ ਇਹ ਪੈਸੇ ਦਿੰਦੇ ਉਹ ਪਰੇਸ਼ਾਨ ਕਰਦੇ, ਕੁੱਟਮਾਰ ਵੀ ਕਈਆਂ ਨਾਲ ਕਰਦੇ ਆ ਜੋ ਨਹੀਂ ਏਜੰਟ ਪੈਸੇ ਦਿੰਦੇ। ਚਲੋ ਸਾਡੇ ਨਾਲ ਤਾਂ ਨਹੀਂ ਆ, ਕਈਆਂ ਨਾਲ ਬਹੁਤ ਬੁਰਾ ਸਲੂਕ ਕਰਦੇ ਆ, ਖਾਣਾ ਨਹੀਂ ਦਿੰਦੇ, ਜੇ ਪੈਸੇ ਨਹੀਂ ਉਹਨਾਂ ਨੂੰ ਮਿਲੇ ਉੱਥੇ ਬਿਠਾ ਛੱਡਦੇ ਆ। ਕਈ ਕਈ ਬਹੁਤ ਜਣੇ ਫਸੇ ਆ, ਬਹੁਤ ਬਹੁਤ ਆਪਣਾ ਪੰਜਾਬ ਦਾ ਯੂਥ ਫਸਿਆ।
ਕਿਉਂਕਿ ਅਕਸਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਯੂਥ ਨੂੰ ਇਹੀ ਹੁੰਦਾ ਕਿ ਬਾਹਰ ਦਾ ਰੁਖ ਕਰਦੇ ਨੇ, ਤਾਂ ਤੁਸੀਂ ਉਸ ਸਾਰੀ ਹੱਡ ਬੀਤੀ ਜੋ ਤੁਹਾਡੇ ਨਾਲ ਬੀਤੀ ਆ, ਜੋ ਤੁਸੀਂ ਉਦੋਂ ਗਏ ਸੀਗੇ, ਹਾਲਾਤ ਤੁਸੀਂ ਦੇਖੇ ਨੇ, ਤਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ, ਕਿਉਂਕਿ ਜੋ ਹਾਲਾਤ ਉੱਥੇ ਦੇਖੇ ਨੇ, ਕਿਉਂਕਿ ਅਕਸਰ ਫਿਲਮਾਂ ਦੇ ਵਿੱਚ ਵੇਖੀਦੇ ਸੀਗੇ, ਲੇਕਿਨ ਤੁਹਾਡੇ ਨਾਲ ਹੱਡ ਬੀਤੀ ਆ?
ਨੌਜਵਾਨਾਂ ਨੂੰ ਕਹਿਣਾ ਕਿ ਇੱਕ ਨੰਬਰ 'ਚ ਹੀ ਜਾਓ, ਕਿਉਂਕਿ ਉੱਥੋਂ ਦੇ ਪਨਾਮਾ ਦੇ ਹਾਲਾਤ ਬਹੁਤ ਮਾੜੇ ਆ। ਹਾਂਜੀ, ਇੱਕ ਨੰਬਰ ਦਾ ਹੀ ਰਸਤਾ ਚੁਣੋ, ਨਹੀਂ ਤਾਂ ਵੈਸੇ ਤਾਂ ਸਰਕਾਰਾਂ ਨੂੰ ਇੱਥੇ ਮਦਦ ਕਰਨੀ ਚਾਹੀਦੀ, ਨੌਕਰੀਆਂ ਦੇਣੀਆਂ ਚਾਹੀਦੀਆਂ ਜੋ ਜਿਸ ਹਿਸਾਬ ਨਾਲ ਕੋਈ ਪੜ੍ਹਿਆ, ਪਰ ਸਰਕਾਰਾਂ ਉਹ ਨੌਕਰੀ ਨਹੀਂ ਦਿੰਦੇ, ਮਜਬੂਰ ਹੋ ਕੇ ਸਾਨੂੰ ਜਾਣਾ ਪੈਂਦਾ।
ਤਾਂ ਹੁਣ ਤੁਸੀਂ ਪੈਸੇ ਵੀ ਕਾਫੀ ਲਗਾ ਬੈਠੇ ਹੋ, ਤਾਂ ਹੁਣ ਅੱਗੋਂ ਕੀ ਸੋਚਿਆ, ਕਿਉਂਕਿ ਕਾਰੋਬਾਰ ਕੀਤਾ, ਕੀ ਕਰੋਗੇ?
ਕਾਰੋਬਾਰ ਜੀ ਪੂਰਾ ਟੁੱਟ ਗਏ ਆ ਤੇ ਹੁਣ ਸਰਕਾਰ ਨੂੰ ਕਿੰਨੇ ਮਦਦ ਕੀਤੀ ਜਾਵੇ, ਕੁਛ ਇਹਨਾਂ ਏਜੰਟਾਂ ਦੇ ਨੱਥ ਪਾਈ ਜਾਵੇ ਜੋ ਗਲਤ ਗਾਈਡ ਕਰਦੇ ਆ। ਇਹਨਾਂ ਦੇ ਬਕਾਇਦਾ ਲਾਇਸੈਂਸ ਚੈੱਕ ਕੀਤੇ ਜਾਣ ਕਿ ਇਹ ਪ੍ਰੋਪਰ ਦੇ ਹੈ ਆ ਜਾਂ ਨਹੀਂ।
ਕਿਉਂਕਿ ਕਿਹਾ ਤਾਂ ਤੁਹਾਨੂੰ ਇਹੀ ਗਿਆ ਸੀਗਾ ਕਿ ਸਹੀ ਤਰੀਕੇ ਨਾਲ ਤੁਹਾਨੂੰ ਬਾਹਰ ਖੜਿਆ ਜਾਊਗਾ, ਉੱਥੇ ਕਾਰੋਬਾਰ ਤੁਹਾਨੂੰ ਕਰਾਇਆ ਜਾਊਗਾ, ਲੇਕਿਨ ਹਾਲਾਤ ਪੁੱਠੇ ਹੋ ਗਏ।
ਹਾਲਾਤ ਪੁੱਠੇ ਹੋ ਗਏ। ਇੱਥੋਂ ਕੁਛ ਗਲਤ ਕਹਿੰਦੇ ਆ, ਉੱਥੇ ਕੁਛ ਹੋਰ ਹੁੰਦਾ। ਇੱਥੋਂ ਸਾਨੂੰ ਕਹਿਣਗੇ ਤੁਹਾਨੂੰ ਜੀ ਇੱਕ ਨੰਬਰ 'ਚ ਖੜਾਂਗੇ, ਤੁਹਾਨੂੰ ਫਲਾਈਟਾਂ ਰਾਹੀਂ ਖੜਾਂਗੇ, ਪਰ ਉੱਥੇ ਜਾ ਕੇ ਇਹੋ ਜਿਹਾ ਕੁਛ ਨਹੀਂ ਆ। ਕਈ ਏਜੰਟ ਸਹੀ ਵੀ ਆ, ਮੈਂ ਸਾਰੇ ਏਜੰਟ ਨਹੀਂ ਕਹਿੰਦਾ, ਕਈ ਏਜੰਟ ਖੜਦੇ ਵੀ ਆ ਪ੍ਰੋਪਰ ਤੇ ਲਵਾ ਕੇ ਵੀਜ਼ੇ ਖੜਦੇ, ਪਰ ਕਈ ਕਹਿੰਦੇ ਕਿ ਉੱਥੋਂ ਦਾ USA ਦਾ ਵੀਜ਼ਾ ਉੱਥੋਂ ਆਸਾਨੀ ਨਾਲ ਮਿਲ ਜਾਂਦਾ ਹੈ, ਇੰਡੀਆ ਤੋਂ ਥੋੜ੍ਹੀ ਮੁਸ਼ਕਲ ਹੁੰਦੀ ਆ, ਪਰ ਕਈ ਇੱਥੋਂ ਝੂਠੇ ਲਾਰੇ ਲਾ ਕੇ ਲੈ ਜਾਂਦੇ।
ਹੁਣ ਕੁੱਲ ਕਰਜ਼ੇ ਦੀ ਗੱਲ ਕਰੀਏ ਤਾਂ ਕਿੰਨਾ ਤੁਹਾਡੇ ਸਿਰ ਤੇ ਇਸ ਵਕਤ ਖੜਾ ਹੈ, ਕਿੰਨਾ ਕਰਜ਼ ਤੁਸੀਂ ਚੱਕ ਲਿੱਤਾ, ਲੇਕਿਨ ਫਿਰ ਵੀ ਤੁਸੀਂ ਸੁਪਨੇ ਪੂਰੇ ਕਰਨ ਵਾਸਤੇ ਗਏ ਸੀਗੇ, ਫਿਰ ਵਾਪਸ ਤੁਹਾਨੂੰ ਇੰਡੀਆ ਹੀ ਲੈ ਆਂਦਾ ਗਿਆ ਇੱਥੇ?
ਉਹ 40 ਤੋਂ 45 ਲੱਖ ਤੱਕ, 50 ਤੱਕ ਪਹੁੰਚ ਗਿਆ ਜੀ ਖਰਚਾ।
50 ਲੱਖ ਕਰਜ਼ਾ ਹੈਗਾ
ਹਾਂ ਹਾਂਜੀ, ਇਹ ਤੋਂ ਤਾਂ ਹੀ ਪਹੁੰਚ ਗਿਆ ਜੀ।
ਜੀ।
ਖਰਚਾ ਹੁੰਦਾ ਹੀ ਬੜਾ ਰਸਤਿਆਂ 'ਚ, ਦੁੱਖ ਹੁੰਦਾ ਜੀ।
ਦੁੱਖ ਹੁੰਦਾ। ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਸਰਕਾਰਾਂ ਨੂੰ ਇਹੀ ਅਪੀਲ ਕਰਨੀ ਚਾਹੀਦੀ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਕੁੱਲ 5 ਮਹੀਨੇ ਲੱਗ ਗਏ ਸੀਗੇ ਤੁਹਾਨੂੰ ਜਾਣ ਜੀ।
ਹਾਂਜੀ, 5 ਮਹੀਨੇ।
ਤਾਂ ਇਹ ਤਸਵੀਰ ਜੋ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਤਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜਾ ਘਰ ਦੇ ਹਾਲਾਤਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਦਲੇਰ ਸਿੰਘ ਹੁਣਾਂ ਦਾ ਘਰ ਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜੋ ਮਾੜੇ ਹਾਲਾਤ ਦੇ ਵਿੱਚ ਹੁੰਦੇ ਹੋਏ, ਕਿਉਂਕਿ ਆਪਣੇ ਸੁਪਨੇ ਪੂਰੇ ਕਰਨੇ ਸੀਗੇ, ਵਿਦੇਸ਼ ਜਾਣਾ ਸੀਗਾ, ਉੱਥੇ ਜਾ ਕੇ ਜੋ ਆਪਣਾ ਕਿੱਤਾ ਕਰਨਾ ਸੀਗਾ, ਕਾਰੋਬਾਰ ਕਰਨਾ ਸੀਗਾ, ਜਿਸ ਤੋਂ ਬਾਅਦ ਕੀ ਆਪਣੇ ਘਰ ਦੇ ਜਿਹੜੇ ਹਾਲਾਤ ਸੁਖਾਵੇਂ ਕਰ ਸਕਦੇ। ਤਾਂ ਇੱਥੇ ਉਹਨਾਂ ਦੇ ਜੋ ਘਰ ਦੇ ਮੈਂਬਰਸ ਵੀ ਜਿਹੜੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਕਿਵੇਂ ਵੇਖਦੇ ਹੋ ਜੀ, ਦਲੇਰ ਸਿੰਘ ਹੋਣਾ ਵੱਲੋਂ ਦੱਸਿਆ ਗਿਆ ਕਿ ਕਾਫੀ ਮਾੜੇ ਹਾਲਾਤ ਸੀਗੇ, ਬਹੁਤ ਮੁਸ਼ਕਲ ਦੇ ਨਾਲ ਵਾਪਿਸ ਆਏ ਨੇ, ਤਾਂ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਕਰਜ਼ਾ, ਜੇ ਕਰਜ਼ੇ ਦੀ ਗੱਲ ਕਰੀਏ ਤਾਂ ਕਰਜ਼ਾ ਵੀ ਬਹੁਤ ਜ਼ਿਆਦਾ ਜੋ ਕਹਿੰਦੇ ਸਾਡੇ ਸਿਰ ਤੇ ਚੜ੍ਹ ਚੁੱਕਾ।
ਹਾਂਜੀ, ਇਹ ਉਹਨਾਂ ਨੂੰ ਫੜਿਆ ਜਾਵੇ, ਇਹ ਕਰਜ਼ਾ ਜਿਹੜਾ ਉਹ ਉਹਨਾਂ ਕੋਲ ਦਵਾਇਆ ਜਾਵੇ ਪੈਸੇ ਏਜੰਟਾਂ ਕੋਲ, ਫੇਰ ਸਰਕਾਰ ਦਾ ਹੱਲ ਹੈ। ਹਾਂ।
ਤਾਂ ਸਾਡੇ ਨਾਲ ਉਹਨਾਂ ਦੇ ਫੈਮਿਲੀ ਮੈਂਬਰ ਮੌਜੂਦ ਨੇ। ਤਾਂ ਬਜ਼ੁਰਗੋ, ਤੁਹਾਡਾ ਕੀ ਰਿਸ਼ਤਾ ਜੀ ਦਲੇਰ ਸਿੰਘ ਹੋਣਾ ਦੇ ਨਾਲ, ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਤਾਇਆ ਲੱਗਦਾ ਹੋਣਾ ਜੀ।
ਤੁਸੀਂ ਤਾਇਆ ਜੀ ਉਹਨਾਂ ਦੇ। ਤਾਂ ਕੁੱਲ ਕਿੰਨਾ ਖਰਚਾ ਜਿਹੜਾ ਦਲੇਰ ਸਿੰਘ ਹੋਣਾ ਦਾ ਬਾਹਰ ਜਾਣ ਦੇ ਚੱਕਰ 'ਚ ਹੋ ਚੁੱਕਾ?
ਇਹ ਤੇ ਮੈਂ ਹੁਣ ਪਿੰਡ ਰਹਿੰਦਾ, ਇੱਥੇ ਤੇ ਰਹਿੰਦੇ ਆ, ਮੇਰੇ ਨਾਲ ਇੰਨੀ ਗੱਲਬਾਤ ਨਹੀਂ ਹੈਗੀ ਤੇ ਇਹਦੇ ਖਰਚੇ ਖੁਰਚੇ ਦਾ ਉਹਨਾਂ ਨੂੰ ਦਲੇਰ ਸਿੰਘ ਨੂੰ ਪਤਾ ਹੋਣਾ ਜਾਂ ਗੁਰਮੇਲ ਸਿੰਘ ਨੂੰ ਪਤਾ।
ਪਰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਕਰਜ਼ਾ ਚੱਕ ਕੇ ਜਦੋਂ ਬਾਹਰ ਭੇਜਿਆ ਤਾਂ ਉਦੋਂ ਸੁਪਨੇ ਹੋਰ ਸੀਗੇ, ਆਸ ਸੀਗੀ, ਉਮੀਦ ਸੀਗੀ ਕਿ ਚੰਗੇ ਹਾਲਾਤ ਹੋਣਗੇ, ਜਿਹੜਾ ਕਰਜ਼ਾ ਫੜਿਆ ਉਹ ਵੀ ਲੱਥ ਜੂਗਾ, ਲੇਕਿਨ ਇਸ ਤਰ੍ਹਾਂ ਦੇ ਨਾਲ ਵਾਪਸ ਭੇਜ ਦਿੱਤਾ ਗਿਆ ਉਹਨਾਂ ਨੂੰ।
ਆਪਣੀਆਂ ਉਮੀਦਾਂ ਤੇ ਇਹੋ ਲੈ ਕੇ ਘੱਲੀਦਾ ਕਿ ਬੱਚੇ ਚੰਗੇ ਕੰਮ ਕਰਨ, ਆਪਣਾ ਕੋਈ ਭਵਿੱਖ ਬਣਾਉਣਗੇ ਤੇ ਖਰਚਾ ਖਰਚਾ ਭਰਿਆ। ਬਾਕੀ ਅੱਗੋਂ ਏਜੰਟਾਂ ਨੇ ਬੇਈਮਾਨੀ ਕੀਤੀ, ਕੋਈ ਗੱਲ ਨਹੀਂ ਕੀਤੀ। ਬਾਕੀ ਦੇਖੋ।
ਤਾਂ ਇਹ ਤਸਵੀਰਾਂ ਜੋ ਘਰ ਦੀਆਂ ਵੀ ਮੈਂ ਸਾਂਝੀਆਂ ਕਰਨਾ ਚਾਹੂੰਗਾ, ਤੁਸੀਂ ਵੇਖ ਸਕਦੇ ਹੋ। ਤਾਂ ਇਹ ਦਲੇਰ ਸਿੰਘ ਹੋਣਾ ਦਾ ਘਰ ਆ, ਜਿੱਥੇ ਕਿ ਉਹਨਾਂ ਵੱਲੋਂ ਆਪਣੇ ਇਸ ਘਰ ਦੇ ਵਿੱਚ ਰਹਿਣ ਤੋਂ ਬਾਅਦ ਜੋ ਕਹਿ ਲਈਏ ਤਾਂ ਕਰਜ਼ਾ ਚੱਕ ਕੇ 50 ਲੱਖ ਤੋਂ ਵੀ ਉੱਪਰ ਜੇ ਆਪਾਂ ਰਾਸ਼ੀ ਦੀ ਗੱਲ ਕਰ ਲਈਏ ਤਾਂ ਕਰਜ਼ਾ ਚੱਕ ਕੇ ਉਹਨਾਂ ਵੱਲੋਂ ਬਾਹਰ ਜਾਣ ਦੀ ਜਿਹੜੀ ਇੱਕ ਆਸ ਰੱਖੀ ਕਿ ਬਾਹਰ ਜਾਂਦੇ ਆ, ਹਾਲਾਤ ਦੇਖਦੇ ਆ। ਤੇ ਇਹ ਉਹਨਾਂ ਦਾ ਪਰਿਵਾਰ ਆ, ਬੱਚੇ ਨੇ, ਛੋਟੇ ਬੱਚੇ ਨੇ। ਇਹ ਤੁਸੀਂ ਤਸਵੀਰਾਂ ਤੁਹਾਡੇ ਨਾਲ ਬੱਚਿਆਂ ਦੀ ਵੀ ਸਾਂਝੀ ਕਰਦੇ ਆ, ਤੁਸੀਂ ਵੇਖ ਸਕਦੇ ਹੋ। ਤਾਂ ਬੱਚਿਆਂ ਨੂੰ ਵੀ ਆਪਣੇ ਜੋ ਫਾਦਰ ਸਾਹਿਬ ਦੇ ਪਹੁੰਚਣ ਦੇ ਉੱਤੇ ਖੁਸ਼ੀ ਤਾਂ ਹੈ, ਲੇਕਿਨ ਦੁੱਖ ਵੀ ਹੈ ਕਿ ਜੋ ਕਰਜ਼ਾ ਸਿਰ ਦੇ ਉੱਤੇ ਪੈ ਚੁੱਕਿਆ ਹੈ, ਕਰਜ਼ਾ ਇੱਥੋਂ ਇਸ ਪੱਧਰ ਤੱਕ ਪੈ ਚੁੱਕਿਆ ਕਿ ਹੁਣ ਮੋੜਨਾ ਜਿਹੜਾ ਬਹੁਤ ਮੁਸ਼ਕਲ ਹੈ। ਤਾਂ ਮੈਂ ਘਰ ਦੇ ਹਾਲਾਤ ਦੀਆਂ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਸਾਹਮਣੇ ਤਰਫਾ ਜਿਹੜੀਆਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਕਿਸ ਤਰ੍ਹਾਂ ਦੇ ਨਾਲ ਜੋ ਘਰ ਦੇ ਹਾਲਾਤ ਹੈਗੇ ਨੇ, ਮਨ ਭਰਿਆ ਹੋਇਆ ਜੋ ਪਰਿਵਾਰ ਹੈ, ਪਰਿਵਾਰ ਕਾਫੀ ਦੁਖਦ ਘੜੀ ਦੇ ਵਿੱਚ ਹੈਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਜੀ ਬਾਹਰ ਜਾਂਦਾ, ਬਾਹਰ ਜਾਣ ਤੋਂ ਬਾਅਦ ਜਦੋਂ ਆਸ ਹੁੰਦੀ ਹੈ ਕਿ ਜੋ ਉੱਥੇ ਜਾ ਕੇ ਹਾਲਾਤ ਠੀਕ ਕਰ ਸਕਣਗੇ, ਲੇਕਿਨ ਹਾਲਾਤ ਨਹੀਂ ਠੀਕ ਹੁੰਦੇ ਜਦ ਕਿ ਸਰਕਾਰ ਵੱਲੋਂ, ਟਰੰਪ ਸਰਕਾਰ ਵੱਲੋਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ। ਤਾਂ ਡੌਂਕੀ ਲਗਾਉਣ ਵਾਲਿਆਂ ਵਾਸਤੇ ਇੱਕ ਬਹੁਤ ਅਹਿਮ ਜਾਣਕਾਰੀ ਹੈਗੀ ਆ, ਕਿਉਂਕਿ ਅਕਸਰ ਕਿਹਾ ਜਾਂਦਾ, ਇੱਕ ਟ੍ਰੈਂਡ ਬਣ ਚੁੱਕਿਆ ਕਿ ਵਿਦੇਸ਼ਾਂ ਦਾ ਰੁਖ ਕਰ ਲਿੱਤਾ ਜਾਵੇ, ਵਿਦੇਸ਼ 'ਚ ਜਾ ਕੇ ਉੱਥੋਂ ਦੇ ਸੈਟਲ ਹੋ ਜਾਂਗੇ, ਕਾਰੋਬਾਰ ਕਰਾਂਗੇ, ਕਿੱਤਾ ਕਰਾਂਗੇ ਤਾਂ ਜੋ ਘਰ ਦੇ ਹਾਲਾਤ ਠੀਕ ਹੋ ਸਕਣਗੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਜੋ ਉਹਨਾਂ ਦੇ ਮਿਸਿਸ ਨੇ, ਉਹ ਵੀ ਇੱਥੇ ਮੌਜੂਦ ਹੈਗੇ ਨੇ। ਆਪਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ, ਜਾਣ ਲੈਂਦੇ ਹਾਂ ਕਿ ਕਿਵੇਂ ਦਾ ਉਹਨਾਂ ਨੂੰ ਲੱਗ ਰਿਹਾ। ਕਿਉਂਕਿ ਤਾਂ ਤੁਸੀਂ ਦਲੇਰ ਸਿੰਘ ਹੋਣਾ ਦੇ ਵਾਈਫ ਹੋ ਜੀ?
ਹਾਂਜੀ।
ਤਾਂ ਕਿਵੇਂ ਵੇਖਦੇ ਹੋ ਕਿ ਤੁਹਾਡੇ ਹਸਬੰਡ ਜੋ ਵਾਪਿਸ ਆਏ ਨੇ, ਤਾਂ ਕੀ ਆਸ ਸੀਗੀ ਜਦੋਂ ਭੇਜਿਆ ਸੀਗਾ ਉਹਨਾਂ ਨੂੰ?
ਆਸ ਤੇ ਬਹੁਤ ਜ਼ਿਆਦਾ ਸੀ। ਹਾਂਜੀ, ਆਪਣਾ ਸੁਨਹਿਰੇ ਭਵਿੱਖ ਦੀ ਤਲਾਸ਼ ਵਿੱਚ ਨਿਕਲੇ ਸੀ ਕਿ ਬੱਚੇ ਆਉਣ ਵਾਲਾ ਸਮਾਂ ਜਿਹੜਾ ਬੱਚਿਆਂ ਦਾ ਬਿਹਤਰ ਬਣਾ ਸਕੀਏ। ਹਾਂਜੀ, ਪਰ ਉਧਰਲੀ ਸਰਕਾਰ ਨੇ ਵੀ ਕੁਛ ਸਾਨੂੰ ਏਜੰਟਾਂ ਨੇ ਧੋਖਾ ਦਿੱਤਾ। ਏਜੰਟ ਨੇ ਉਹਨੇ ਸਾਨੂੰ 20 ਦਿਨ ਦਾ ਕਹਿ ਕੇ ਤੇ 4-5 ਮਹੀਨਿਆਂ ਦੇ ਵਿੱਚ ਪਹੁੰਚਾਇਆ। ਹਾਂਜੀ, ਤੇ ਕੁਛ ਉਧਰਲੀ ਸਰਕਾਰ ਨੇ ਜਿਹੜਾ ਵਾ ਉਹ ਬਹੁਤ ਬੁਰਾ ਕੀਤਾ ਭਾਰਤੀਆਂ ਦੇ ਨਾਲ, ਜਿਹੜਾ ਕਿ ਉਹਨਾਂ ਨੂੰ deport ਕਰ ਦਿੱਤਾ ਵਾ।
ਪਰ ਜਦੋਂ ਤੁਹਾਡੇ ਹਸਬੰਡ ਬਾਹਰ ਗਏ ਸੀਗੇ, ਕਿਹਾ ਸੀਗਾ ਕਿ 20-25 ਦਿਨਾਂ ਦੇ ਵਿੱਚ ਜਾਂ ਉੱਥੇ ਪਹੁੰਚ ਜਾਣਗੇ, ਤਾਂ ਜਦੋਂ ਇੰਨਾ ਸਮਾਂ ਲੱਗ ਗਿਆ ਤਾਂ ਕਿੰਨਾ ਕੁ ਮਨ ਦੁਖੀ ਹੁੰਦਾ ਸੀਗਾ ਜਾਂ ਕਿੰਨੀ ਕੁ ਟੈਨਸ਼ਨ ਹੁੰਦੀ ਸੀਗੀ ਜਦੋਂ ਗੱਲ ਨਹੀਂ ਸੀ ਹੁੰਦੀ ਉਹਨਾਂ ਨਾਲ?
ਹਾਂਜੀ। ਹਾਂਜੀ, ਬਹੁਤ ਪਰੇਸ਼ਾਨੀ ਹੁੰਦੀ ਸੀ, ਬਹੁਤ ਮਨ ਦੁਖੀ ਹੁੰਦਾ ਸੀ। ਹਾਂਜੀ, ਜਦੋਂ ਗੱਲਬਾਤ ਨਹੀਂ ਸੀ ਉਹਨਾਂ ਨਾਲ ਹੁੰਦੀ ਜੀ।
ਕਿੰਨਾ ਕੁ ਕਰਜ਼, ਕਿਉਂਕਿ ਜਿੱਦਾਂ ਦਲੇਰ ਸਿੰਘ ਉਹਨਾਂ ਨੇ ਦੱਸਿਆ ਕਿ 50 ਲੱਖ ਤੋਂ ਵੀ ਜ਼ਿਆਦਾ ਕਰਜ਼ ਜਿਹੜਾ ਹੁਣ ਚੁੱਕ ਲਿੱਤਾ, ਤਾਂ ਕਿਵੇਂ ਵੇਖਦੇ ਹੋ ਕਿ ਹੁਣ ਹਾਲਾਤ ਕਿੱਦਾਂ ਦੇ ਹੈਗੇ ਨੇ ਘਰ ਦੇ? ਕਿਉਂਕਿ ਸੋਚਿਆ ਤਾਂ ਹੋਏਗਾ ਕਿ ਬਾਹਰ ਜਾਣਗੇ, ਕਰਜ਼ਾ ਵੀ ਲੱਥੇਗਾ, ਮਾਹੌਲ ਵੀ ਠੀਕ ਹੋਊਗਾ, ਕਿੱਤਾ ਕਰਨਗੇ ਚੰਗਾ, ਕਾਰੋਬਾਰ ਚੱਲੇਗਾ, ਪੈਸੇ ਆਉਣਗੇ।
ਕੀਤਾ ਤੇ ਆਪਣੇ ਮਤਲਬ ਕਿ ਬੱਚਿਆਂ ਦੇ ਸੁਨਹਿਰੇ ਭਵਿੱਖ ਵਾਸਤੇ ਸਾਰਾ ਕੁਝ ਕੀਤਾ ਸੀ ਕਿ ਇੱਕ ਵਾਰੀ 1-2 ਸਾਲ ਦੀ ਆਪਾਂ ਤੰਗੀ ਤੁਰਸ਼ੀ ਘਰ ਦੇ ਵਿੱਚ ਝੱਲ ਲਵਾਂਗੇ ਤੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਬਿਹਤਰ ਹੋ ਜਾਏਗਾ ਤੇ ਸਾਡੇ ਬੱਚਿਆਂ ਦੀ ਜਿਹੜੀ ਆ ਭਵਿੱਖ ਵੀ ਚੰਗਾ ਹੋ ਜਾਏਗਾ। ਹਾਂਜੀ, ਪਰ ਉਸ ਤੋਂ ਬਾਅਦ ਸਾਨੂੰ ਮਤਲਬ ਕਿ ਹੁਣ ਜਿੰਨਾ ਤੱਕ ਸਾਡੀ ਕਿਸੇ ਪਾਸਿਓਂ ਹੈਲਪ ਨਹੀਂ ਹੁੰਦੀ ਜਾਂ ਸਾਡੇ ਏਜੰਟ ਸਾਨੂੰ ਪੈਸਾ ਨਹੀਂ ਵਾਪਸ ਕਰਦੇ, ਪ੍ਰਸ਼ਾਸਨ ਉਹਨਾਂ ਕੋਲ ਪੈਸਾ ਨਹੀਂ ਵਾਪਸ ਕਰਵਾਉਂਦਾ, ਜਾਂ ਸਾਡੇ ਬੱਚਿਆਂ ਦੀ ਮਤਲਬ ਕਿ ਸਰਕਾਰ ਵੱਲੋਂ ਕੋਈ ਸਾਡੀ ਹੈਲਪ ਨਹੀਂ ਹੁੰਦੀ, ਉਹਨਾਂ ਤੱਕ ਸਾਨੂੰ ਬੱਚਿਆਂ ਦਾ ਜਿਹੜਾ ਭਵਿੱਖ ਉਹ ਵੀ ਧੁੰਦਲਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਵਾ, ਕਿਉਂਕਿ ਸਾਡੇ ਸਿਰ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਗਿਆ ਵਾ। ਹਾਂਜੀ, ਤੇ ਅਸੀਂ 30 ਤੋਂ 35 ਲੱਖ ਰੁਪਈਆ ਜਿਹੜਾ ਵਿਆਜ ਤੇ ਚੁੱਕਿਆ ਸੀ। ਹਾਂਜੀ, ਤੇ ਕੁਛ ਅਸੀਂ ਆਪਣੀ ਜ਼ਮੀਨ ਜਿਹੜੀ ਆ ਉਹਨਾਂ ਨੂੰ ਗਹਿਣੇ ਰੱਖ ਕੇ ਉਹਦੇ ਉੱਤੇ ਪੈਸਾ ਚੁੱਕਿਆ ਸੀ, ਹੋਰ ਆਪਣੇ ਕੋਈ ਜਮ੍ਹਾਂ ਪੂੰਜੀ ਜਿੰਨੀ ਵੀ ਸਾਡੇ ਕੋਲ ਸੇਵਿੰਗ ਹੈਗੀ ਸੀ ਅਸੀਂ ਸਾਰੀ ਲਗਾ ਦਿੱਤੀ ਸੀ। ਹਾਂਜੀ।
ਪਰ ਇੱਥੇ ਕਿੱਤਾ ਕੀ ਕਰਦੇ ਸੀਗੇ ਦਲੇਰ ਸਿੰਘ ਜੀ ਜਦੋਂ ਇੱਥੇ ਹੁੰਦੇ ਸਨ ਪਹਿਲਾਂ?
ਇੱਥੇ ਡਰਾਈਵਰੀ ਕਰਦੇ ਸੀ, ਲੋਕਲ ਬੱਸ ਚਲਾਉਂਦੇ ਸੀ।
ਲੋਕਲ ਬੱਸ ਚਲਾਉਂਦੇ ਸੀਗੇ।
ਹਾਂਜੀ।
ਤਾਂ ਬਹੁਤ ਔਖਾ ਹੋ ਰਿਹਾ, ਮਨ ਦੁਖੀ ਹੁੰਦਾ ਕਿ ਹੁਣ ਇਸ
ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਥੋੜ੍ਹਾ ਵੀ ਨਹੀਂ, ਬਹੁਤ ਜ਼ਿਆਦਾ। ਮਤਲਬ ਕਿ ਸਾਨੂੰ ਅਗਲਾ ਜਿਹੜਾ ਭਵਿੱਖ ਸਾਡਾ ਬਿਲਕੁਲ ਧੁੰਦਲਾ ਨਜ਼ਰ ਆ ਰਿਹਾ ਜਿੰਨਾ ਤੱਕ ਸਾਡੀ ਹੈਲਪ ਨਹੀਂ ਹੋ ਜਾਂਦੀ।
ਜੀ।
ਹਾਂ।
ਤਾਂ ਬੇਟਾ, ਪਾਪਾ ਦੇ ਆਉਣ ਦੀ ਖੁਸ਼ੀ ਹੈਗੀ ਆ? ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਾਡੀ ਹੈਲਪ ਕਰਨ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਮਾਸੂਮ ਬੱਚੇ ਜ਼ਰੂਰ ਆਪਣੇ ਬਾਪ ਦੇ ਵਾਪਸ ਆਉਣ ਦੀ ਉਹਨਾਂ ਨੂੰ ਖੁਸ਼ੀ ਤਾਂ ਹੈ, ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤਾਂ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਘਰ ਦੀਆਂ, ਜਿੱਥੇ ਕਿ ਦਲੇਰ ਸਿੰਘ ਹੋਣਾ ਦੇ ਧਰਮ ਪਤਨੀ ਵੀ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਨਾਲ ਘਰ ਦੇ ਹਾਲਾਤ ਦੀ ਗੱਲ ਕਰੀਏ ਤਾਂ ਉਹ ਵੀ ਜ਼ਰੂਰ ਸਾਂਝੇ ਕੀਤੇ ਜਾਣ। ਜਿਸ ਤਰ੍ਹਾਂ ਦੇ ਨਾਲ ਅਸੀਂ ਇਸ ਪਿੰਡ ਦੇ ਵਿੱਚ ਮੌਜੂਦ ਹੈਗੇ ਆ, ਤਾਂ ਦਲੇਰ ਸਿੰਘ ਹੋਣਾ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ, ਕਿਹਾ ਗਿਆ, ਹਾਲਾਤ ਦੱਸੇ ਗਏ ਨੇ ਕਿ ਉਸ ਵੇਲੇ ਜੋ ਬਾਰਡਰਾਂ ਦੇ ਕੀ ਹਾਲਾਤ ਸੀਗੇ, ਪਨਾਮਾ ਦੇ ਜੰਗਲ ਦੀ ਜਿਹੜੀ ਆਪਾਂ ਕਹਾਣੀ, ਕਿਉਂਕਿ ਇਹ ਇੱਕ ਤਰਾਸਦੀ ਆ, ਨਾ ਕਿ ਇੱਕ ਖਬਰ ਨਹੀਂ ਕਹਿ ਸਕਦੇ, ਕਿਉਂਕਿ ਪੰਜਾਬ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਭਾਰਤ ਦੇ ਨਾਲ ਜੋ ਟਰੰਪ ਸਰਕਾਰ ਵੱਲੋਂ ਕੀਤਾ ਗਿਆ, ਜਿਹੜੇ ਲੋਕ ਇੰਨਾ ਕਰਜ਼ਾ ਚੱਕ ਕੇ 50-50 ਲੱਖ ਭਰ ਕੇ ਬਾਹਰ ਦਾ ਰੁਖ ਕਰਦੇ ਨੇ ਆਪਣੇ ਘਰਾਂ ਦੇ ਹਾਲਾਤ ਠੀਕ ਕਰਨ ਵਾਸਤੇ, ਲੇਕਿਨ ਹਾਲਾਤਾਂ ਦੀ ਤਾਂ ਗੱਲ ਦੂਰ ਰਹੀ, ਲੇਕਿਨ ਉਹਨਾਂ ਦੇ ਜਿਹੜਾ ਕਰਜ਼ਾ ਜਿਹੜਾ ਉਹ ਹੋਰ ਸਿਰੇ ਚੜ ਜਾਂਦਾ ਹੈ। ਤਾਂ ਅੱਜ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ ਦਲੇਰ ਸਿੰਘ ਹੋਣਾ ਦੇ ਘਰ ਦੀ, ਤਾਂ ਜ਼ਰੂਰ ਪਰਿਵਾਰ ਵੀ ਇਸੇ ਆਸ 'ਚ ਹੈਗਾ ਕਿ ਹੁਣ ਸਰਕਾਰ ਜ਼ਰੂਰ ਉਹਨਾਂ ਦੀ ਬਾਂਹ ਫੜੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਹਾਲਾਤ ਠੀਕ ਹੋ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਅਜਨਾਲਾ।